ਨਾਂ ਉਹ ਸਿੰਘ ਮੇਰੇ ਆਏ ਨੇ ਫਰੀਦাবাদ ਇੱਕ ਨਾਵੇਂ ਗੁੰਡਾ ਸਿਉਂਤੇ ਨਹੀਂ ਰਿਹਾ ਪੁਲਿਸ ਵੀ ਡਰਦੇ ਸੀ ਕਿਤਨੇ ਕਤਲ ਕਰ ਚੁਕੇ ਅਸੀਂ ਪਕੜਿਆ ਨਹੀਂ ਗਿਆ ਸੀ ਕਿਤਨੇ ਡਾਕੇ ਮਾਰ ਚੁਕੇ ਅਸੀਂ ਕੋਈ ਸਬੂਤ ਨਹੀਂ ਔਰ ਗਜ਼ਬ ਦੀ ਗੱਲ ਪਤਾ ਹੈ ਕੌਣ ਸੀ ਗੁਸਤਾਖੀ maaf ਦਾਸ ਦਾ ਕਲਾਸ ਫੈਲੋ ਸੀ ਮੇਰੇ ਨਾਲ ਪੜਦਾ ਰਿਹਾ ਕਲਸਾ ਆਈ ਸਕੂਲ ਦੇ ਚ ਡਿਸਟ੍ਰਿਕਟ ਬੰਨੋ ਦੇ ਚ ਸਿਰਮੜਦਾ ਹੀ ਨਹੀਂ ਰਿਹਾ ਪੁਰੀਦਾਬਾਦ ਦੇ ਬੱਚੇ ਬੱਚੇ ਨੂੰ ਪੜ੍ਹੇ ਪਤਾ ਹੈ ਜੋ ਮੇਰਾ ਨਾ ਹੈ ਮਾਂ ਬਾਪ ਨੇ ਉਹਦਾ ਨਾਂ ਵੀ ਹੋਈ ਰੱਖਿਆ ਸੀ ਤੇ ਰੱਬ ਦੀ ਨੇ ਤੇ ਸਾਡੀ ਦੋਸਤੀ ਵੀ ਬੜੀ ਸੀ ਸਕੂਲ ਇਕੱਠੇ ਜਾਣਾ ਇਕੱਠੇ ਪੜ੍ਹਣਾ ਬੈਠਣਾ ਫਿਰ ਦੇਸ਼ ਦੀ ਵੰਡ ਹੋ ਗਈ ਉਹ ਕਿਧਰੇ ਐਸੀ ਕਿਧਰੇ ਗਲਤ ਸੋਸਾਇਟੀ ਚ ਪੈ ਗਿਆ ਤ੍ਰਿਸ਼ਨਾ ਨੇ ਉਸ ਨੂੰ ਭयंकर ਡਾਕੂ ਤੇ ਕਾਤਲ ਬਣਾ ਦਿੱਤਾ ਫਰੀਦাবাদ ਉੱਥੋਂ ਦੀ ਪੁਲਿਸ ਉਹਦੇ ਨਾਮ ਤੋਂ ਹੀ ਕੰਗਲ ਸੀ ਗੁਰਦੁਆਰੇ ਨੇ ਆਪਣਾ ਇੱਕ ਰੈਸਟ ਹਾਊਸ ਬਣਾਇਆ ਹੈ ਕਮਰਾ ਮੈਂ ਉਸੇ ਜਾ ਕੇ ਠਹਿਰਦਾ ਸੀ ਦੋ ਚਾਰ ਸੱਜਣ ਮੇਰੇ ਕੋਲ ਫਰੀਦাবাদ ਦੇ ਬੈਠੇ ਉਹ ਨਾਮੇ ਗੁੰਡਾ ਆ। ਤੇ ਅਸੀਂ 1947 ਤੋਂ ਬਾਅਦ 15-20 ਸਾਲ ਬਾਅਦ ਪਏ ਮਿਲਦੇ ਉਹਦੀ ਸ਼ਕਲ ਸੂਰਤ ਬਦਲ ਗਈ ਸਾਡੀ ਬਦਲ ਗਈ। ਛੋਟੇ ਜਿਹਾਂ ਹੁੰਦੇ ਸੀ। ਸਾਹਮਣੇ ਬੈਠ ਕੇ ਮੈਨੂੰ ਕਹਿਣ ਲੱਗਾ ਮਸਕੀਨ ਜੀ ਮੈਨੂੰ ਪਛਾਣਿਆ। ਮੈਂ ਕਿਹਾ ਨਹੀਂ ਮਿੱਤਰਾ ਕਿਧਰੇ ਦੇਖਿਆ ਨਹੀਂ। ਖਿੰਦੇ ਹੈ ਦੇਖਿਆ ਹੀ ਨਹੀਂ। ਰਜ ਕੇ ਦੇਖਿਆ ਹੈ। ਰਾਜ ਕੇ ਇਕੱਠਾ ਖਾਂਦੇ ਰਹਿਆ ਪੀਂਦੇ ਰਹਿਆ ਇਕੱਠੇ ਖੇਡਦੇ ਰਹਿਆ ਇਕੱਠੇ ਪੜਦੇ ਰਹਿਆ एकदम ਯਾਦ ਆ ਗਿਆ ਕਹਿੰਦੇ ਫਿਰ ਨਾਮ ਵੀ ਤੇ ਸਾਡਾ ਇੱਕੋ ਹੀ ਹੈ ਆਪ ਬੋਲ ਪਿਆ ਉਹ ਜਿਹੜੇ ਚਾਰ ਪੰਜ ਸੱਜਣ ਬੈਠੇ ਸਨ ਵਾਰੀ ਵਾਰੀ ਨਿਕਲਦੇ ਮੈਂ ਕਿਹਾ ਖੈਰ ਹੋਵੇ ਸਹੀ ਗੱਲ ਕੀ ਹੈ ਬੈਠੇ ਸਨ ਬੜੀ ਜ਼ਰੂਰੀ ਗੱਲਾਂ ਕਰਨੀਆਂ ਸਨ ਨਿਕਲ ਗਏ ਭੱਜ ਗਏ ਉਹਨਾਂ ਦਾ ਜਾਣਾ ਮੈਨੂੰ ਇੰਜ ਦੱਸਦਾ ਦਿਸਦਾ ਵੀ ਅਸੀਂ ਜਿਵੇਂ ਭੱਜੇ ਨੇ ਨਸੇ ਉਹ ਮੈਨੂੰ ਕਹਿ ਲਗਾ ਚੰਗਾ ਹੋਇਆ ਉਹ ਚਲੇ ਗਏ ਤੇ ਮੈਂ ਵੀ ਸੋਚਾਂ ਉਹ ਬੰਦਾ ਤੇ ਖਤਰਨਾਕ ਹੈ ਬੜਾ ਫਰੀਦਾਬਾਦ ਵਿੱਚ ਮਸ਼ਹੂਰ ਹੈ ਉਹ ਡਰ ਦੇ ਮਾਰੇ ਸਾਰੇ ਭੱਜ ਗਏ ਨੇ। ਇਹ ਕਹਿਣਾ ਕੀ ਜਾਂਦਾ ਮੈਂ ਵੱਧ ਤੋਂ ਲੁਟੇਰਾ ਹੈ ਨਾ ਜੋ ਕੁਝ ਪਿਆ ਮੈਂ ਕਹਿ ਦਿਆਂ ਗੱਲ ਹੈ ਜਾਂ ਗੱਲ ਖਤਮ ਹੋ ਰਹੀ। ਮੈਨੂੰ ਹੱਥ ਜੋੜ ਕੇ ਕਹਿਣ ਲਗਾ ਗੈਣੀ ਜੀ ਤੁਸੀਂ ਮੇਰੇ ਮਿੱਤਰ ਮੇਰੇ ਹਮਨਾਮ ਪਰ ਮੈਂ ਤੁਹਾਨੂੰ ਗੈਣੀ ਜੀ ਕਰਕੇ ਬੁਲਾ ਰਿਹਾ ਮੇਰਾ ਮਨ ਬੇਚੈਨ ਬੜਾ ਅਗਰ ਮੈਂ ਪੂਰੀ ਦੋ ਬੋਤਲਾਂ ਨਾ ਪੀਵਾਂ ਤਾਂ ਸਾਰੀ ਰਾਤ ਰੋ ਕੇ ਕੱਟਦਾ ਰੋਂਦਾ ਹੀ ਰਹਿੰਦਾ ਤੋ ਕੋਈ ਇਲਾਜ ਹੈ ਤੁਹਾਡੇ ਕੋਲ ਐਸ ਵਾਸਤੇ ਆਇਆ ਕੋਈ ਹੈ ਇਲਾਜ ਮੈਂ ਕਿ ਗੱਲ ਹੈ ਤੂੰ ਸੈਕੜਿਆਂ ਨੂੰ ਰੁਲਾਇਆ ਹੈ ਉਹ ਰੋਣਾ ਪਲਟ ਕੇ ਆਇਆ ਹੈ ਤੂੰ ਰੋਂਦਾ ਪਿਆ ਸਾਰੇ ਫਰੀਦਾਬਾਦ ਦੇ ਚ ਗੱਲ ਮਸ਼ਹੂਰ ਹੋਈ ਸੀ इतने घर तो बर्बाद किए ने तू कि बस सकता है तू तो कित रुलाया है तो खुश किमें हो सकता है क्या पहली दफा तो इस तरह अच आखे मैं अज तक किसी ने इस तरह नहीं आखे हर एक बंदा डर कह लगे थे ठीक है पर कोई इलाज है मैं कह देख तीन दिन बरसी समागम है ਉਬਲੀ ਜਾਣਦੇ ਸਨ ਡਿਸਟ੍ਰਿਕਟ ਬੰਨੂਚੋ ਇਸਨ ਭਗਤ ਜਉਦਾਰਾਮ ਸਿੰਘ ਜੀ ਮੈਂ ਕਿਹਾ ਤੈਨੂੰ ਦਿਨ ਬਰਸੀ ਸਮਾਗਮ ਹੈ ਤੂੰ ਆ ਸ਼ਾਇਦ ਤੈਨੂੰ ਵੇਖ ਕੇ ਮੈਨੂੰ ਕੁਝ ਗੁਰਬਾਣੀ ਚੋਂ ਫੁਰੇ ਤੇ ਤੂੰ ਧਿਆਨ ਨਾਲ ਸੁਣੇ ਖਿੰਡ ਗਏ ਜੇ ਮੈਂ ਆਇਆ ਤਾਂ ਫਿਰ ਮੈਂ ਹੀ ਆਵਾਂਗਾ ਉੱਥੇ ਹੋਰ ਨਹੀਂ ਹੋਵੇਗਾ ਕਹਿੰਦੇ ਉਹਨੇ ਬੈਠੇ ਸਨ ਲਸ ਗਏ ਨਾ ਗੁਰਦੁਆਰੇ ਵੀ ਨਹੀਂ ਹੋਵੇਗਾ ਕੋਈ ਮੈਂ ਕਹੇ ਜ਼ਿੰਮੇਵਾਰੀ ਮੇਰੇ ਦੇ ਛੋੜ ਮੈਂ ਸਾਰਿਆਂ ਨੂੰ ਬਿਠਾਵਾਂਗਾ ਬੇਨਤੀ ਕਰਾਂਗਾ ਤੂੰ ਆਸ ਦੇਖਦੇ ਆ ਸ਼ਹਿਦ ਨਹੀਂ ਆਇਆ ਬਾਅਦ ਵਿੱਚ ਮੈਨੂੰ ਕਈਆਂ ਨੇ ਦੱਸਿਆ ਬਾਹਰ ਬਿਜਲੀ ਦੇ ਖੰਬੇ ਨਾਲ ਜੋ ਹੋਰਨ ਲੱਗੇ ਹੋਏ ਸਨ ਗੁਰਦੁਆਰੇ ਤੋਂ ਬਾਹਰ ਲਾਏ ਹੋਏ ਸਨ ਪੰਡਾਲ ਤੋਂ ਬਾਹਰ ਉੱਥੇ ਖੜਾ ਹੋ ਕੇ ਸੁਣਦਾ ਰਿਹਾ ਉੱਥੇ ਖੜਾ ਹੋ ਕੇ ਉਰਦੂ ਦੇਸ਼ ਮੈਨੂੰ ਚਿੱਠੀ ਲਿਖ ਕੇ ਵੇਜੇ ਕਹਨੇ ਜੀ ਮੈਂ ਬਹੁਤ ਅੱਗੇ ਚਲਾ ਗਿਆ ਬਹੁਤ ਅੱਗੇ ਚਲਾ ਗਿਆ ਕਿਸ ਤਰ੍ਹਾਂ ਵਾਪਸ ਆਵਾਂ ਐਨੇ ਵਾਰਟ ਜੋ ਕੁਝ ਤੁਸੀਂ ਕਹਿੰਦੇ ਮੈਂ ਉਸ ਦਿਨ ਇਕੱਲੇ ਸੀ ਜਿੰਨੇ ਕਦਮ ਚੱਲ ਕੇ ਮੰਜ਼ਿਲ ਤੋਂ ਦੂਰ ਹੋਏ ਉਥਨੇ ਕਦਮ ਚੱਲ ਕੇ ਵਾਪਸ ਚੱਲਣਾ ਹੀ ਪਏਗਾ ਤਾਂ ਨੇੜੇ ਆਏਗਾ ਜਿੰਨੀ ਬਾਟ ਤੂੰ ਦੂਰੀ ਦੀ ਤੈਅ ਕੀਤੀ ਹੈ ਉਹ ਦੂਰੀ ਦਸਤੀ ਹੈ ਇਤਨਾ ਵਾਪਸ ਚੱਲ ਕੇ ਤੈਨੂੰ ਆਣਾ ਪਏਗਾ ਇਤਨੇ ਕਦਮ ਤੇ ਆਣੇ ਪੈਣਗੇ ਇਤਨਾ ਪਰਉਪਕਾਰ ਤੇ ਤੈਨੂੰ ਕਰਨਾ ਪਏਗਾ ਇਤਨਾ ਜੱਗ ਤੱਕ ਤੇ ਤੈਨੂੰ ਕਰਨਾ ਪਏਗਾ ਇਤਨੀ ਸੇਵਾ ਤੇ ਤੈਨੂੰ ਕਰਨੀ ਪੈਗੀ ਜਿੰਨੇ ਕਦਮ ਤੈਨੂੰ ਦੂਰ ਲੈ ਗਏ ਨੇ ਨੇੜੇ ਆਣ ਵਾਸਤੇ ਉਤਨੇ ਕਦਮ ਤੇ ਚਾਹੀਦੇ ਨੇ ਮੈਨੂੰ ਸੁਨੇਹੇ ਚ ਠੀ ਲਿਖੇ ਬਹੁਤ ਦੂਰ ਨਿਕਲ ਗਿਆ ਮੈਂ ਬਹੁਤ ਦੂਰ ਨਿਕਲ ਗਿਆ ਇਸ ਜ਼ਿੰਦਗੀ ਰਿਚ ਇਤਨੀ ਵਾਰਟ ਮੇਰੇ ਕੋਲ ਤੈ ਨਹੀਂ ਹੋਣੇ ਮੇਰੇ ਕੋਲ ਤੈ ਨਹੀਂ ਹੋਣੇ ਐਡਰੈਸ ਉਸ ਦਾ ਹੈਗਾ ਨਹੀਂ ਇਸੇ ਵਿੱਚ ਸੰਗਤ ਇਹ ਸੁਣਾਇਆ ਮੈਂ ਕੋਈ ਗੱਲ ਨਹੀਂ ਇਤਨੇ ਕਦਮ ਨਹੀਂ ਚੱਲ ਸਕਦਾ ਭਾਈ ਗੁਰਦਾਸ ਜੀ ਕਹਿੰਦੇ ਨੇ ਚਰਨ ਸਰਨ ਗੁਰ ਇੱਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਨੇ ਤੈ ਤੂੰ ਇੱਕ ਦਫਾ ਰੁਖ ਮੋੜ ਦੇ ਇੱਕ ਕਦਮ ਚੱਲ ਫਿਰ ਤੂੰ ਇੱਕ ਕਦਮ ਦੀ ਬਰਕਤ ਦੇਖ ਗੁਰੂ ਤੈਨੂੰ ਕਰੋੜਾ ਕਦਮ ਹੋ ਕੇ ਅੱਗੇ ਮਿਲੇਗਾ ਪਤਨੀ ਉਸਨੇ ਸੁਣਿਆ ਕਿ ਨਹੀਂ ਉਸਨੇ ਮੰਨਿਆ ਕਿ ਨਹੀਂ ਕਿਉਂਕਿ ਥੋੜੇ ਦਿਨ ਬਾਅਦ ਉਹ ਚਲਾਣਾ ਕਰ ਗਿਆ ਇੱਕ ਹਾਦਸੇ ਉਸ ਤੋਂ ਮੈਨੂੰ ਜਿਹੜਾ ਅਨੁਭਵ ਮਿਲਿਆ ਪਾਪ ਕਰਕੇ ਬੇਚੈਨੀ ਆਉਂਦੀ ਪਰੇਸ਼ਾਨੀ ਆਉਂਦੀ ਮਾਨਸਿਕ ਸੰਤਾਪ ਮਨ ਤੇ ਬੜਾ ਭਾਰੀ ਬੋਝ ਪੈ ਜਾਂਦਾ ਹੈ ਕੋਈ ਪਾਪੀ ਸੁਖ ਦੀ ਨੀਂਦ ਨਹੀਂ ਸੌ ਸਕਦਾ ਕੋਈ ਅਪਰਾਧੀ ਸੁਖ ਦੀ ਨੀਂਦ ਨਹੀਂ ਸੌ ਸਕਦਾ ਉਹ ਖੁਦ ਮੈਨੂੰ ਕਹਿੰਦਾ ਸੀ ਮੈਨੂੰ ਦੋ ਬੋਤਲਾਂ ਬੇਹੋਸ਼ ਹੋਣ ਵਾਸਤੇ ਪੀਣੀਆਂ ਪੈਂਦੀਆਂ ਨਹੀਂ ਤੇ ਸਾਰੀ ਰਾਤ ਰੋ ਕੇ ਮੈਂ ਕੱਟਦਾ ਮੈਨੂੰ ਰੋਣਾ ਪੈਂਦਾ ਹੈ ਤੇ ਮੈਂ ਕਿਹਾ ਇਤਨੇ ਨੂੰ ਰੁਲਾਇਆ ਹੈ ਤੇ ਖੁਸ਼ਾ ਕਿੱਥੇ